ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿਸਾਨ ਕਰਜ਼ਾ ਮਾਫੀ ਸਕੀਮ 2024 ਦੀ। ਜੀ ਹਾਂ ਦੋਸਤੋ, 2024 ਦੇ ਵਿੱਚ ਕਰਜ਼ਾ ਮਾਫ ਕੀਤਾ ਜਾ ਰਿਹਾ ਹੈ ਤੇ ਜਲਦ ਤੁਸੀਂ ਫਾਰਮ ਭਰਨਾ ਹੈ ਤੇ ਕਰਜ਼ਾ ਮਾਫੀ ਕਰਨ ਦੇ ਲਈ ਜਿਹੜਾ ਅਰਜ਼ੀ ਫਾਰਮ ਹੈ ਕਿੱਥੇ ਭਰਨਾ ਪਏਗਾ ਤੇ ਕਿਹੜੇ ਕਿਹੜੇ ਕਿਸਾਨਾਂ ਦਾ ਹੈ ਜਿਹੜਾ ਇਹ ਕਰਜ਼ਾ ਮਾਫ ਸਕੀਮ ਹੈ ਉਹਨਾਂ ਨੂੰ ਮਿਲੇਗੀ ਤੇ ਕਿੰਨੇ ਲੱਖ ਤੱਕ ਦਾ ਜਿਹੜਾ ਕਰਜ਼ਾ ਮਾਫ ਹੋਣ ਜਾ ਰਿਹਾ ਹੈ, ਇਸ ਵੀਡੀਓ ਦੇ ਵਿੱਚ ਤੁਹਾਨੂੰ ਸਭ ਕੁਝ ਦੱਸਣ ਜਾ ਰਿਹਾ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਘੰਟੀ ਦਾ ਬਟਨ ਦਬਾ ਕੇ ਆਲ ਤੇ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇਗੀ। ਤਾਂ ਦੋਸਤੋ, ਤੁਹਾਨੂੰ ਮੋਟਾ ਮੋਟਾ ਪਹਿਲਾਂ ਦੱਸ ਦਈਏ ਕਿ ਜਿਹੜੀ ਇਹ ਸਕੀਮ ਹੈ ਇਹ ਸਿਰਫ ਕਿਸਾਨਾਂ ਦੇ ਲਈ ਹੈ। ਕਿਸਾਨਾਂ ਦਾ ਸਿਰਫ ਕਰਜ਼ਾ ਮਾਫੀ ਦੇ ਲਈ ਇਹ ਸਕੀਮ ਕੱਢੀ ਗਈ ਹੈ। ਦੂਸਰਾ ਕੋਈ ਵੀ ਜਿਹੜਾ ਬੰਦਾ ਹੈ ਉਹ ਇਸ ਸਕੀਮ ਦੇ ਬਾਰੇ ਨਾ ਸੋਚੇ, ਕਿਉਂਕਿ ਸਿਰਫ ਇਹ ਸਰਕਾਰ ਨੇ ਜਿਹੜੀ ਇਹ ਕਿਸਾਨਾਂ ਦੇ ਲਈ ਹੀ ਇਹ ਜਿਹੜੀ ਕਰਜ਼ਾ ਸਕੀਮ ਹੈ ਇਹ ਲਾਗੂ ਕੀਤੀ ਹੈ ਅਤੇ ਇਹਦੇ ਫਾਰਮ ਭਰੇ ਜਾ ਰਹੇ ਨੇ। ਅਤੇ ਇਹਨਾਂ ਫਾਰਮਾਂ ਦੇ ਲਈ ਤੁਸੀਂ ਕੀ ਕਰਨਾ, ਆਓ ਜਾਣਦੇ ਹਾਂ ਵੀਡੀਓ ਦੇ ਵਿੱਚ। ਫਿਰ ਦੁਬਾਰਾ ਬੇਨਤੀ ਕਿ ਚੈਨਲ 'ਤੇ ਜੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਚੱਲਦੇ ਹਾਂ ਦੋਸਤੋ ਮੇਨ ਅਪਡੇਟ ਦੇ ਉੱਤੇ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਮੇਨ ਅਪਡੇਟ ਦੇ ਉੱਤੇ। ਤੇ ਗੱਲ ਕਰੀਏ ਦੋਸਤੋ KCC ਕਰਜ਼ ਮਾਫੀ, ਠੀਕ ਹੈ ਜੀ ਦੋਸਤੋ, ਜਿਨ੍ਹਾਂ ਦੇ ਕੋਲ KCC ਜਿਹੜਾ ਕਾਰਡ ਹੈ, ਠੀਕ ਹੈ ਨਾ, ਕਿਸਾਨ ਕ੍ਰੈਡਿਟ ਕਾਰਡ ਹੈ, ਇਹਦੇ 'ਤੇ ਬੈਂਕ ਦੇ ਵੱਲੋਂ ਜਿਹੜਾ ਲੋਨ ਮਿਲਦਾ ਹੈ, ਠੀਕ ਹੈ, ਜੇ ਉਹ ਤੁਸੀਂ ਲੈ ਚੁੱਕੇ ਹੋ, ਠੀਕ ਹੈ ਜੀ, ਅਤੇ ਭਰਿਆ ਨਹੀਂ ਜਾ ਰਿਹਾ, ਤਾਂ ਇਹ ਵੀਡੀਓ ਤੁਹਾਡੇ ਦੇ ਲਈ ਚੰਗੀ ਸਾਬਤ ਹੋਣ ਵਾਲੀ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ KCC ਕਰਜ਼ ਮਾਫੀ ਜਿਹੜੀ ਸਕੀਮ ਹੈ ਉਸ ਦੀ ਨਵੀਨਤਮ ਸੂਚੀ ਜਾਰੀ ਹੋ ਚੁੱਕੀ ਹੈ। ਸਰਕਾਰ ਨੇ ਖੇਤੀ ਕਰਜ਼ਿਆਂ ਦੀ ਅਦਾਇਗੀ ਦੇ ਲਈ ਸੰਘਰਸ਼ ਕਰ ਰਹੇ ਕਿਸਾਨਾਂ ਨੂੰ ਰਾਹਤ ਪ੍ਰਦਾਨ ਕਰਨ ਦੇ ਲਈ ਇੱਕ ਨਵੀਂ ਕਰਜ਼ਾ ਮਾਫੀ ਯੋਜਨਾ ਦਾ ਐਲਾਨ ਕੀਤਾ ਹੈ। ਜੇਕਰ ਤੁਸੀਂ ਇੱਕ ਕਿਸਾਨ ਹੋ ਅਤੇ ਇਹ ਕਰਜ਼ਾ ਲਿਆ ਹੋਇਆ ਹੈ, ਇਹ ਕੋਈ ਵੀ ਕਰਜ਼ਾ ਤੁਸੀਂ ਲਿਆ ਹੋਇਆ ਹੈ, ਇਸ ਨੂੰ ਮੋੜਨਾ ਮੁਸ਼ਕਿਲ ਹੈ, ਤਾਂ ਇਹ ਸਕੀਮ ਤੁਹਾਡੀ ਮਦਦ ਕਰ ਸਕਦੀ ਹੈ। ਇਸ ਸਕੀਮ ਦੇ ਤਹਿਤ ਸੂਬਾ ਸਰਕਾਰ ਨੇ ਇਹਨਾਂ ਲੋਕਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ ਜਿਨ੍ਹਾਂ ਲੋਕਾਂ ਦੇ ਕਰਜ਼ੇ ਮੁਆਫ ਕੀਤੇ ਜਾਣਗੇ। ਜੇਕਰ ਤੁਹਾਨੂੰ ਆਪਣਾ ਨਾਮ ਇਸ ਸੂਚੀ ਦੇ ਵਿੱਚ ਹੈ ਤਾਂ ਤੁਹਾਡਾ ਜਿਹੜਾ ਆਪਣੇ ਖੇਤੀਬਾੜੀ ਕਰਜ਼ੇ ਦੀ ਅਦਾਇਗੀ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜਿਹੜੀ ਇਹ ਸੂਚੀ ਸੂਬਾ ਸਰਕਾਰ ਨੇ ਜਾਰੀ ਕੀਤੀ ਹੈ, ਇਸ ਦੇ ਵਿੱਚ ਜੇ ਤੁਹਾਡਾ ਨਾਮ ਹੈ ਤਾਂ ਤੁਹਾਨੂੰ ਦੋਸਤੋ ਹੁਣ ਉਹਨਾਂ ਨੂੰ ਵਾਪਸ ਕਰਨ ਦੀ ਚਿੰਤਾ ਨਹੀਂ ਹੈ। ਸਰਕਾਰ ਤੁਹਾਡੀ ਤਰਫੋਂ ਬਕਾਇਦਾ ਜਿਹੜੀ ਬਕਾਇਆ ਰਕਮ ਹੈ ਉਹ ਜਿਹੜੀ ਹੈ ਉਹ ਬੈਂਕ ਨੂੰ ਪੇ ਕਰੇਗੀ, ਠੀਕ ਹੈ ਜੀ। ਅੱਗੇ ਕੀ ਹੈ ਜੀ, ਇਹ ਕਰਜ਼ਾ ਮਾਫੀ ਯੋਜਨਾ ਦਾ ਮੁੱਖ ਉਦੇਸ਼ ਸੂਬੇ ਦੇ ਗਰੀਬ ਅਤੇ ਸੀਮਾਂਤ ਕਿਸਾਨਾਂ ਨੂੰ ਵਿਸ਼ੇਸ਼ ਤੌਰ 'ਤੇ ਸਹਾਇਤਾ ਪ੍ਰਦਾਨ ਕਰਨਾ ਹੈ, ਜਿਨ੍ਹਾਂ ਨੇ ਬੈਂਕਾਂ ਤੋਂ ਕਰਜ਼ਾ ਲਿਆ ਹੋਇਆ ਹੈ ਪਰ ਵਿੱਤੀ ਮੁਸ਼ਕਲਾਂ ਦੇ ਕਾਰਨ ਉਹਨਾਂ ਨੂੰ ਵਾਪਸ ਕਰਨ ਦੇ ਵਿੱਚ ਅਸਮਰੱਥ ਹਨ। ਹਾਂਜੀ ਦੋਸਤੋ, ਇਹ ਕਰਜ਼ਾ ਸਕੀਮ ਹੈ ਜਿਹੜੀ ਉਹਨਾਂ ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੇ ਬੈਂਕਾਂ ਤੋਂ ਜਿਹੜਾ ਲੋਨ ਲਿਆ ਹੋਇਆ ਹੈ ਅਤੇ ਹੁਣ ਉਹਨਾਂ ਨੂੰ ਜਿਹੜਾ ਵਾਪਸ ਕਰਨ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਹੈ, ਪੈਸੇ ਨਹੀਂ ਜੁੜ ਰਹੇ।
ਦੋਸਤੋ, ਇਹ ਸਕੀਮ ਯੋਗ ਕਿਹਨਾਂ ਦੇ ਲਈ ਹੈ, ਤੁਹਾਨੂੰ ਦੱਸ ਦਈਏ। ਤੁਹਾਨੂੰ ਉੱਤਰ ਪ੍ਰਦੇਸ਼ ਦਾ ਕਿਸਾਨ ਹੋਣਾ ਜ਼ਰੂਰੀ ਹੈ ਜਿਸ ਨੇ ਖੇਤੀਬਾੜੀ ਦੇ ਉਦੇਸ਼ਾਂ ਦੇ ਲਈ ਕਿਸਾਨ ਕ੍ਰੈਡਿਟ ਕਾਰਡ ਰਾਹੀਂ ਕਰਜ਼ਾ ਲਿਆ ਹੋਇਆ। ਜੀ ਹਾਂ ਦੋਸਤੋ, ਕਿਸਾਨ ਕ੍ਰੈਡਿਟ ਕਾਰਡ ਦੇ ਰਾਹੀਂ ਜੇ ਤੁਸੀਂ ਕਰਜ਼ਾ ਲਿਆ ਹੈ ਤਾਂ ਤੁਹਾਡਾ ਕਰਜ਼ਾ ਮਾਫ਼ ਹੋ ਸਕਦਾ ਹੈ ਅਤੇ ਉਹ ਕਰਜ਼ਾ ਵਾਪਸ ਕਰਨ ਦੇ ਵਿੱਚ ਅਸਮਰਥ ਹਨ। ਜਿਹੜੇ ਲੋਕਾਂ ਨੇ KCC ਤੋਂ ਕਰਜ਼ਾ ਲਿਆ ਹੈ ਅਤੇ ਉਹ ਭਰ ਨਹੀਂ ਸਕਦੇ, ਤਾਂ ਉਹਨਾਂ ਕਿਸਾਨਾਂ ਦਾ ਕਿੰਨਾ ਕਰਜ਼ਾ ਮਾਫ਼ ਹੋਏਗਾ, ਉਹਦੀ ਗੱਲ ਕਰੀਏ ਤਾਂ ਇਹ ਸਕੀਮ ਪ੍ਰਤੀ ਕਿਸਾਨ ਲੱਖ ਰੁਪਏ ਤੱਕ ਦੀ ਕਰਜ਼ਾ ਮੁਆਫੀ ਦੀ ਆਗਿਆ ਦਿੰਦੀ ਹੈ। ਜਿਹੜੀ ਇਹ ਸਕੀਮ ਸ਼ੁਰੂ ਕੀਤੀ ਹੈ, ਕਰਜ਼ਾ ਸਕੀਮ ਹੈ, ਉਹ ਇੱਕ ਕਿਸਾਨ ਦਾ 1 ਲੱਖ ਤੱਕ ਦਾ ਜਿਹੜਾ ਕਰਜ਼ਾ ਮਾਫ਼ ਕਰਨ ਦੀ ਸਕੀਮ ਹੈ। ਠੀਕ ਹੈ ਜੀ, ਯਾਨੀ ਕਿ ਤੁਹਾਡਾ 1 ਲੱਖ ਰੁਪਏ ਤੱਕ ਦਾ ਜਿਹੜਾ ਕਰਜ਼ਾ ਮਾਫ਼ ਹੋ ਜਾਏਗਾ। ਇਸ ਸਕੀਮ ਦੇ ਲਈ ਸਿਰਫ ਉਹੀ ਕਿਸਾਨ ਰਜਿਸਟਰ ਕਰ ਸਕਦੇ ਹਨ ਜਿਨ੍ਹਾਂ ਦੀ ਫਸਲ ਸੋਕੇ ਜਾਂ ਹੜ੍ਹ ਵਰਗੀਆਂ ਕੁਦਰਤੀ ਆਫਤਾਂ ਕਾਰਨ ਖਰਾਬ ਹੋਈ ਹੈ ਅਤੇ ਉਹਨਾਂ ਨੇ ਕਿਸਾਨ ਕ੍ਰੈਡਿਟ ਕਾਰਡ ਰਾਹੀਂ ਕਰਜ਼ਾ ਲਿਆ ਹੈ, ਪਰ ਆਪਣੀ ਮਾੜੀ ਵਿੱਤੀ ਹਾਲਤ ਕਾਰਨ ਮੋੜਨ ਦੇ ਵਿੱਚ ਅਸਮਰੱਥ ਹਨ। ਦੋਸਤੋ, ਉਰੇ ਤੁਸੀਂ ਧਿਆਨ ਰੱਖਣਾ ਕਿ ਜਿਹੜਾ ਤੁਸੀਂ ਕਰਜ਼ਾ ਮਾਫ਼ ਕਰਾ ਰਹੇ ਹੋ ਤੇ ਤੁਹਾਡੀ ਜਿਹੜੀ ਫਸਲ ਹੈ, ਠੀਕ ਹੈ ਜੀ, ਉਹ ਜਾਂ ਤਾਂ ਫਿਰ ਸੋਕੇ ਦੇ ਨਾਲ ਖਰਾਬ ਹੋਈ ਹੋਵੇ ਜਾਂ ਫਿਰ ਹੜ੍ਹ ਵਰਗੀਆਂ ਕੁਦਰਤੀ ਆਫਤਾਂ ਦੇ ਕਾਰਨ ਹੀ ਖਰਾਬ ਹੋਈ ਹੋਵੇ, ਤਾਂ ਹੀ ਤੁਹਾਡਾ ਕਰਜ਼ਾ ਮਾਫ਼ ਹੋਏਗਾ। ਜੇ ਤੁਹਾਡੀ ਫਸਲ ਚੰਗੀ ਭਲੀ ਹੈ ਤਾਂ ਤੁਹਾਨੂੰ ਇਹ ਸਕੀਮ ਤੁਹਾਨੂੰ ਨਹੀਂ ਮਿਲੇਗੀ। ਠੀਕ ਹੈ ਜੀ। ਅਜਿਹਾ ਕਰਜ਼ਾ ਮੁਆਫੀ ਸਕੀਮਾਂ ਦਾ ਉਦੇਸ਼ ਹੈ ਜਿਹੜਾ ਕਿਸਾਨਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨਾ ਅਤੇ ਉਹਨਾਂ ਦੀ ਆਰਥਿਕ ਸਥਿਤੀ ਨੂੰ ਸੁਧਾਰਨਾ ਹੈ। ਕਰਜ਼ੇ ਮੁਆਫੀ ਕਰਕੇ ਜਾਂ ਫਿਰ ਵਿਆਜ ਦੇ ਬੋਝ ਨੂੰ ਘਟਾ ਕੇ ਇਹ ਸਕੀਮਾਂ ਕਿਸਾਨਾਂ ਦੇ ਕਰਜ਼ੇ ਦੇ ਬੋਝ ਨੂੰ ਘਟਾਉਣ ਦੀ ਕੋਸ਼ਿਸ਼ ਕਰਦੀਆਂ ਹਨ। ਸਰਕਾਰ ਜਿਹੜੀ ਇਹ ਸਕੀਮਾਂ ਚਲਾਉਂਦੀਆਂ ਜਾਂ ਫਿਰ ਕਰਜ਼ਾ ਮਾਫੀ ਕਰਦੀਆਂ ਹਨ ਜਾਂ ਫਿਰ ਜਿਹੜਾ ਇਹ ਕਰਜ਼ੇ ਦੇ ਜਿਹੜਾ ਵਿਆਜ ਹੁੰਦਾ ਉਹ ਮਾਫ ਕਰ ਦਿੰਦੀਆਂ ਹਨ, ਤਾਂ ਜੋ ਲੋਕਾਂ 'ਤੇ ਜ਼ਿਆਦਾ ਬੋਝ ਨਾ ਆਵੇ। ਇਹ ਸਕੀਮਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਵਿਆਜ ਦਰਾਂ ਤੋਂ ਮੁਕਤ ਕਰਨ ਦੇ ਲਈ ਮਦਦ ਕਰਦੀਆਂ ਹਨ, ਜਿਸ ਦੇ ਨਾਲ ਉਹਨਾਂ ਦੀ ਕਰਜ਼ੇ ਦੀ ਮੁੜ ਅਦਾਇਗੀ ਇਸ ਸਮਰੱਥਾ ਦੇ ਵਿੱਚ ਸੁਧਾਰ ਹੁੰਦਾ ਹੈ। ਇਸ ਦੇ ਨਾਲ ਉਹਨਾਂ ਨੂੰ ਵਧੇਰੇ ਮੁਨਾਫਾ ਕਮਾਉਣਾ, ਹੋਰ ਨਿਵੇਸ਼ ਕਰਨਾ ਅਤੇ ਆਪਣੀ ਖੇਤੀ ਉਤਪਾਦਕਤਾ ਵਧਾਉਣ ਦਾ ਮੌਕਾ ਵੀ ਮਿਲਦਾ ਹੈ। ਕਰਜ਼ਾ ਮਾਫੀ ਸਕੀਮ ਦੇ ਲਈ ਅਰਜ਼ੀ ਦੇਣ ਦੇ ਲਈ ਕਿਸਾਨਾਂ ਨੂੰ ਅਧਿਕਾਰਿਕ ਵੈੱਬਸਾਈਟ 'ਤੇ, ਠੀਕ ਹੈ ਜੀ, ਅਧਿਕਾਰਿਕ ਵੈੱਬਸਾਈਟ 'ਤੇ ਜਾਣਾ ਹੋਏਗਾ ਅਤੇ ਸਾਰੇ ਲੋੜੀਂਦੇ ਵੇਰਵੇ ਅਤੇ ਦਸਤਾਵੇਜ਼ਾਂ ਦੇ ਨਾਲ ਇੱਕ ਅਰਜ਼ੀ ਫਾਰਮ ਭਰਨਾ ਹੋਵੇਗਾ। ਠੀਕ ਹੈ ਜੀ। ਲੋੜੀਂਦੇ ਮੁੱਖ ਦਸਤਾਵੇਜ਼ਾਂ ਦੇ ਵਿੱਚ ਰਾਸ਼ਨ ਕਾਰਡ ਆ ਗਿਆ ਜੀ, ਠੀਕ ਹੈ ਜੀ, ਆਮਦਨ ਸਰਟੀਫਿਕੇਟ ਆ ਗਿਆ, ਬੈਂਕ ਪਾਸਬੁੱਕ ਆ ਗਈ, ਜ਼ਮੀਨੀ ਰਿਕਾਰਡ ਆ ਗਿਆ, ਮੋਬਾਇਲ ਨੰਬਰ ਅਤੇ ਆਧਾਰ ਕਾਰਡ ਆ ਗਿਆ। ਠੀਕ ਹੈ ਜੀ। ਇਹ ਸਾਰਾ ਕੁਛ ਤੁਹਾਨੂੰ ਲੈ ਕੇ ਜਾਣਾ ਹੋਏਗਾ। ਦੁਬਾਰਾ ਦੱਸਦਾ ਦੋਸਤੋ ਕਿਹੜੇ ਕਿਹੜੇ ਡਾਕੂਮੈਂਟ ਹੋਣਗੇ। ਜਿਹਦੇ ਕੋਲ ਡਾਕੂਮੈਂਟ ਨੇ ਜੀ, ਰਾਸ਼ਨ ਕਾਰਡ, ਠੀਕ ਹੈ ਜੀ, ਆਮਦਨ ਸਰਟੀਫਿਕੇਟ ਯਾਨੀ ਕਿ ਇਨਕਮ ਸਰਟੀਫਿਕੇਟ, ਬੈਂਕ ਪਾਸਬੁੱਕ, ਠੀਕ ਹੈ ਜੀ, ਬੈਂਕ ਦੀ ਕਾਪੀ, ਜ਼ਮੀਨੀ ਰਿਕਾਰਡ, ਕਿੰਨੀ ਤੁਹਾਡੇ ਕੋਲ ਰਸੀਦ, ਉਹ ਜਿਹੜੀ ਜ਼ਮੀਨ ਆ ਉਹਦੀ ਫਰਦ ਵਗੈਰਾ ਤੁਸੀਂ ਲੈ ਕੇ ਜਾਣੀ ਹੈ। ਠੀਕ ਹੈ ਜੀ, ਅਤੇ ਮੋਬਾਇਲ ਨੰਬਰ ਅਤੇ ਆਧਾਰ ID card. ਇੱਕ ਵਾਰ ਜਦੋਂ ਸਾਰੇ ਵੇਰਵੇ ਸਹੀ ਢੰਗ ਦੇ ਨਾਲ ਭਰੇ ਜਾਂਦੇ ਹਨ ਤਾਂ ਦਸਤਾਵੇਜ਼ ਅਪਲੋਡ ਹੋ ਜਾਂਦੇ ਹਨ, ਤਾਂ ਕਿਸਾਨ ਬਿਨੈ ਪੱਤਰ ਫਾਰਮ ਔਨਲਾਈਨ ਜਮ੍ਹਾਂ ਕਰ ਸਕਦੇ ਹਨ। ਇਹਨਾਂ ਨੂੰ ਇੱਕ ਰਸੀਦ ਪ੍ਰਾਪਤ ਹੋਵੇਗੀ। ਇਹ ਫਾਰਮ ਭਰਨ ਤੋਂ ਬਾਅਦ ਦੋਸਤੋ ਤੁਹਾਨੂੰ ਇੱਕ ਰਸੀਦ ਪ੍ਰਾਪਤ ਹੋਏਗੀ ਜੋ ਤੁਸੀਂ ਭਵਿੱਖ ਦੇ ਲਈ ਸਾਂਭ ਕੇ ਰੱਖਣੀ ਹੋਵੇਗੀ। ਠੀਕ ਹੈ ਜੀ।
ਤਾਂ ਦੋਸਤੋ, ਇਹ ਸੀ ਕਰਜ਼ਾ ਮਾਫੀ ਸਕੀਮ। ਜੇ ਤੁਸੀਂ ਵੀ ਇਹ ਜਿਹੜਾ ਕਰਜ਼ਾ ਲਿਆ ਹੈ ਤਾਂ ਤੁਸੀਂ ਵੀ ਔਨਲਾਈਨ ਫਾਰਮ ਭਰ ਕੇ ਜਿਹੜਾ ਕਰਜ਼ਾ ਮਾਫ ਕਰ ਸਕਦੇ ਹੋ। ਤੁਹਾਨੂੰ ਇੱਕ ਵਾਰੀ ਫੇਰ ਤੋਂ ਦੱਸਦਾ ਦੋਸਤੋ, ਤੁਹਾਡੇ ਕੋਲ ਰਾਸ਼ਨ ਕਾਰਡ ਹੋਣਾ ਚਾਹੀਦਾ, ਇਨਕਮ ਸਰਟੀਫਿਕੇਟ ਹੋਣਾ ਚਾਹੀਦਾ, ਬੈਂਕ ਪਾਸਬੁੱਕ, ਜ਼ਮੀਨੀ ਰਿਕਾਰਡ ਯਾਨੀ ਕਿ ਫਰਦ ਵਗੈਰਾ ਹੋਵੇ, ਮੋਬਾਈਲ ਨੰਬਰ, ਆਧਾਰ ਕਾਰਡ ਹੋਵੇ, ਠੀਕ ਹੈ ਜੀ, ਇਹ ਤੁਹਾਡੇ ਕੋਲ ਹੋਣੇ ਚਾਹੀਦੇ ਹਨ, ਠੀਕ ਹੈ। ਅਤੇ ਔਨਲਾਈਨ ਤੁਸੀਂ ਜਦੋਂ ਫਾਰਮ ਭਰੋਗੇ, ਇਹ ਸਾਰੇ ਡਾਕੂਮੈਂਟ ਜਿਹੜੇ ਉੱਥੋਂ ਅਪਲੋਡ ਹੋਣਗੇ। ਅਤੇ ਉਸ ਤੋਂ ਬਾਅਦ ਦੋਸਤੋ, ਜਿਹੜਾ ਤੁਹਾਡਾ ਬਿਨੈ ਪੱਤਰ ਹੈ, ਠੀਕ ਹੈ ਜੀ, ਔਨਲਾਈਨ ਫਾਰਮ ਹੋਏਗਾ, ਉਹ ਤੁਸੀਂ ਅਪਲੋਡ ਕਰ ਦੇਣਾ। ਉਸ ਤੋਂ ਬਾਅਦ ਤੁਹਾਨੂੰ ਇੱਕ ਰਸੀਦ ਮਿਲੇਗੀ, ਯਾਨੀ ਕਿ ਜਿਹੜਾ ਆਪਾਂ ਫਾਰਮ ਭਰਿਆ ਉਹਦਾ ਇੱਕ ਪ੍ਰਿੰਟ ਆਊਟ ਮਿਲੇਗਾ ਕਿ ਤੁਸੀਂ ਇਹ ਫਾਰਮ ਭਰ ਦਿੱਤਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਜਿਹੜਾ ਤੁਹਾਡਾ ਜੇ ਕਦੇ ਫਿਊਚਰ ਦੇ ਵਿੱਚ ਲੋੜ ਪੈਂਦੀ ਹੈ ਤਾਂ ਉਹ ਕਰਜ਼ੇ ਦਾ ਜਿਹੜਾ ਫਾਰਮ ਤੁਸੀਂ ਭਰਿਆ ਹੋਏਗਾ, ਉਹ ਤੁਸੀਂ ਲੈ ਕੇ ਉਸ 'ਤੇ ਹੀ ਜਾਣਾ ਹੋਏਗਾ। ਜਦੋਂ ਕਿ ਕਿਤੇ ਵੀ ਲੋੜ ਪੈਂਦੀ ਹੈ ਤਾਂ ਤੁਹਾਨੂੰ ਉਹ ਕੰਮ ਦੇਵੇਗਾ, ਠੀਕ ਹੈ ਜੀ, ਕਰਜ਼ਾ ਮਾਫ਼ ਕਰਵਾਉਣ ਦੇ ਲਈ। ਇਸ ਦੇ ਲਈ ਜੇਕਰ ਤੁਸੀਂ ਇੱਕ ਯੋਗ ਕਿਸਾਨ ਹੋ ਅਤੇ ਤੁਹਾਡੇ ਕਰਜ਼ੇ ਦੀ ਅਦਾਇਗੀ ਕਰਨ ਦੇ ਵਿੱਚ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਜਾਂਚ ਕਰੋ ਕਿ ਤੁਹਾਡਾ ਨਾਮ ਲਾਭਪਾਤਰੀ ਸੂਚੀ ਦੇ ਵਿੱਚ ਹੈ ਅਤੇ ਕੁਝ ਬਹੁਤ ਹੀ ਜ਼ਰੂਰੀ ਕਰਜ਼ਾ ਰਾਹਤ ਪ੍ਰਦਾਨ ਕਰਨ ਦੇ ਲਈ ਕਰਜ਼ਾ ਸਕੀਮ ਚਲਾਈ ਗਈ ਹੈ। ਤਾਂ ਦੋਸਤੋ, ਮੋਟਾ ਮੋਟਾ ਤੁਹਾਨੂੰ ਦੱਸਦਾ ਕਿ ਜਿਹੜੇ ਲੋਕ, ਠੀਕ ਹੈ ਜੀ, ਜਾਂ ਤਾਂ ਉਹਨਾਂ ਦੀ ਫਸਲ ਨੂੰ ਅੱਗ ਲੱਗ ਗਈ ਹੋਵੇ, ਠੀਕ ਹੈ ਜੀ, ਫਸਲ ਖਰਾਬ ਹੋ ਗਈ ਹੋਵੇ, ਹੜ੍ਹ ਕਾਰਨ ਹੋ ਜਾਵੇ ਜਾਂ ਫਿਰ ਸੋਕਾ ਆ ਗਿਆ ਹੋਵੇ, ਇਹੋ ਜਿਹੇ ਕਿਸਾਨਾਂ ਦੀ ਜਿਹੜੀ ਹੈ ਸੂਚੀ ਜਾਰੀ ਹੋ ਚੁੱਕੀ ਹੈ ਅਤੇ ਉਹਦਾ ਨਾਮ ਹੈ ਜਿਹੜਾ ਸੂਚੀ ਦੇ ਵਿੱਚ ਦਰਜ ਹੈ। ਤਾਂ ਦੋਸਤੋ, ਜੇ ਤੁਸੀਂ ਵੀ ਇਹੋ ਜਿਹੇ ਕਿਸਾਨ ਹੋ, ਠੀਕ ਹੈ ਜੀ, ਤਾਂ ਤੁਸੀਂ ਵੀ ਆਪਣਾ ਜਿਹੜਾ ਨਾਮ ਹੈ ਸੂਚੀ ਦੇ ਵਿੱਚ ਦੇਖ ਸਕਦੇ ਹੋ ਅਤੇ ਔਨਲਾਈਨ ਜਾ ਕੇ ਅਪਲਾਈ ਕਰ ਸਕਦੇ ਹੋ, ਜਿਸ ਦੇ ਨਾਲ ਕੀ ਹੋਏਗਾ, ਤੁਸੀਂ ਫਾਰਮ ਭਰਨ ਦੇ ਵਿੱਚ ਇੱਕ ਯੋਗ ਕਿਸਾਨ ਸਾਬਿਤ ਹੋਵੋਗੇ ਤਾਂ ਤੁਹਾਡਾ KCC ਦਾ ਜਿਹੜਾ ਲੋਨ ਹੈ, ਠੀਕ ਹੈ ਜੀ, KCC ਦਾ ਲੋਨ ਹੈ ਜਿਹੜਾ ਮਾਫ ਹੋ ਜਾਏਗਾ। ਕਿੰਨੇ ਲੱਖ ਤੱਕ ਦਾ ਜਿਹੜਾ ਕਰਜ਼ਾ ਮਾਫ ਹੋ ਜਾਏਗਾ? 1 ਲੱਖ ਤੱਕ ਦਾ ਜਿਹੜਾ ਮਾਫ ਹੈ ਜਿਹੜਾ ਕਰਜ਼ਾ ਤੁਹਾਡਾ ਕੀਤਾ ਜਾ ਰਿਹਾ ਸਰਕਾਰ ਵੱਲੋਂ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਕਿਸਾਨਾਂ ਅਤੇ ਗਰੀਬਾਂ ਦੇ ਨਾਲ ਦੀਆਂ ਲੱਗਦੀਆਂ ਸਾਰੀਆਂ ਸਕੀਮਾਂ ਲੈ ਕੇ ਆਉਂਦੇ ਰਹਿੰਦੇ ਹਨ। ਧੰਨਵਾਦ ਜੀ।